harsimratkaurbadal ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਦੇ ਵਿੱਚ ਖੜਕ ਪਈ। ਸਮਾਗਮ ਦੇ ਵਿੱਚ ਆਹਮਣੋ ਸਾਹਮਣੇ ਹੋ ਗਏ ਟੱਕਰੇ, ਜਿੱਥੇ ਵਿਕਰਮਜੀਤ ਮਜੀਠੇ ਨੂੰ ਲੈ ਕੇ ਤਿੱਖੀ ਬਹਿਸ ਹੋ ਗਈ। ਤੁਹਾਨੂੰ ਵੀਡੀਓ ਵਿਖਾਉਣੇ ਆ, ਤੁਹਾਨੂੰ ਦੱਸ ਦਿੰਨੇ ਆ ਕਿ ਇਸ ਸਮੇਂ ਵਿਕਰਮਜੀਤ ਸਿੰਘ ਮਜੀਠਾ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਸਰਕਾਰ ਪੂਰੀ ਸਖਤੀ ਕਰ ਰਹੀ ਹੈ, ਜਿੱਥੇ ਪਹਿਲਾਂ ਸਿੱਧੇ ਟੱਕਰੇ ਹੋ ਰਹੇ ਸੀ ਮੁੱਖ ਮੰਤਰੀ ਦੇ ਵਿੱਚ ਤੇ ਬੀਬੀ ਗੁਰਪ੍ਰੀਤ ਕੌਰ ਮਾਨ ਦੇ ਵਿੱਚ, ਤੇ ਹੁਣ ਵਿੱਚ ਕੁੱਦ ਪਈਆਂ harsimratkaurbadal ਤੇ ਗੁਰਪ੍ਰੀਤ ਕੌਰ ਮਾਨ। ਤੁਹਾਨੂੰ ਦੱਸ ਦਿੰਨੇ ਆ ਕਿ ਕੁਝ ਚਿਰ ਪਹਿਲਾਂ ਇਹ ਕਿਆਸ ਰਾਈਆਂ ਲੱਗ ਰਹੀਆਂ ਸੀ। ਕਿਆਸ ਰਾਈਆਂ ਕਿਸ ਚੀਜ਼ ਦੀਆਂ ਲੱਗ ਰਹੀਆਂ ਸੀ? ਆਖ ਰਹੇ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਜਿਹੜਾ ਉਹ ਮਜੀਠੀਏ ਪਰਿਵਾਰ ਦੇ ਨਾਲ ਗੁੱਸੇ ਚੱਲ ਰਿਹਾ। ਕਿਉਂ ਗੁੱਸੇ ਚੱਲ ਰਿਹਾ? ਕਿਉਂਕਿ ਨਾਭੇ ਦੇ ਵਿੱਚ ਇੱਕ ਸੁਖਬੀਰ ਸਿੰਘ ਬਾਦਲ ਦਾ ਪ੍ਰੋਗਰਾਮ ਸੀ, ਪਰ ਸੁਖਬੀਰ ਬਾਦਲ ਨੇ ਜੇਲ੍ਹ ਦੇ ਵਿੱਚ ਮੁਲਾਕਾਤ ਨਹੀਂ ਕੀਤੀ ਸੀ ਬਿਕਰਮਜੀਤ ਮਜੀਠੀਏ ਨਾਲ। ਉਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੇ ਕਿਆਸਰਾਈਆਂ ਲੱਗ ਰਹੀਆਂ ਸੀ ਕਿ ਦੋਹਾਂ ਪਰਿਵਾਰਾਂ ਦੇ ਵਿੱਚ ਟਣਾ ਟਣੀ ਪੈ ਗਈ ਹੈ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਵਜਨਿਕ ਸਟੇਜ ਦੇ ਉੱਤੇ ਖੜ੍ਹ ਕੇ ਗੱਲ ਆਖ ਦਿੱਤੀ ਸੀ, ਜਿੱਥੇ ਉਹਨਾਂ ਆਖਿਆ ਸੀ ਕਿ ਗੁਰਮੇਹਰ ਸਿੰਘ ਮਜੀਠਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਦੂਜਾ ਬ੍ਰਦਰ ਇਨ ਲਾ ਤੇ ਵਿਕਰਮਜੀਤ ਮਜੀਠਾ ਦੋਵੇਂ ਭਰਾ, ਸਤਿਆਜੀਤ ਸਿੰਘ ਮਜੀਠਾ ਇਹਨਾਂ ਦਾ ਬਾਪ ਆ, ਇਹਨਾਂ ਦੋਵਾਂ ਭਰਾਵਾਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਡਿਸਪਿਊਟ ਪੈ ਗਿਆ। ਡਿਸਪਿਊਟ ਪ੍ਰਾਪਰਟੀ ਨੂੰ ਲੈ ਕੇ ਪਿਆ ਤੇ ਜਿਹੜਾ ਸੁਖਬੀਰ ਬਾਦਲ ਆ ਤੇ harsimratkaurbadal ਗੁਰਮੇਹਰ ਸਿੰਘ ਮਜੀਠੇ ਦੇ ਨਾਲ ਆ। ਪਰ ਪੋਲੀਟੀਕਲ ਤੌਰ ਤੇ ਵੇਖਿਆ ਜਾਵੇ, ਵਿਕਰਮਜੀਤ ਮਜੀਠੀਆ ਦੋ ਹਜ਼ਾਰ ਸੱਤ ਤੋਂ ਅਕਾਲੀ ਦਲ ਦਾ ਮਾਝੇ ਦਾ ਸਭ ਤੋਂ ਜਿਹੜਾ ਧੜੱਲੇਦਾਰ ਲੀਡਰ ਮੰਨਿਆ ਜਾ ਰਿਹਾ, ਵਿਰੋਧੀਆਂ ਨੂੰ ਲਗਾਤਾਰ ਚੈਲੰਜ ਕਰਦਾ ਸੀ। ਤੇ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਮਾਲਵੇ ਨੇ ਬੀਟੀ ਕਾਟਨ ਨਰਮੇ ਕਰਕੇ ਕਾਂਗਰਸੀਆਂ ਨੇ ਜਿੱਤ ਹਾਸਲ ਕੀਤੀ ਸੀ, ਅਕਾਲੀ ਮਾਂਜ ਕੇ ਰੱਖਤੇ ਸੀ, ਉਦੋਂ ਸਰਕਾਰ ਦੋ ਹਜ਼ਾਰ ਸੱਤ ਚ ਅਕਾਲੀ ਦਲ ਦੀ ਬਣੀ ਸੀ। ਡੇਰਾ ਫੈਕਟਰ ਬਹੁਤ ਵੱਡੀ ਭੂਮਿਕਾ ਨਿਭਾ ਗਿਆ ਸੀ ਮਾਲਵੇ ਦੇ ਵਿੱਚ। ਬਹੁਤ ਘੱਟ ਸੀਟਾਂ ਅਕਾਲੀ ਦਲ ਦੇ ਹੱਥ ਆਈਆਂ ਸੀ, ਪਰ ਮਾਝੇ ਨੇ ਜਿਹੜਾ ਡਟ ਕੇ ਸਾਥ ਦਿੱਤਾ ਸੀ ਅਕਾਲੀ ਦਲ ਦਾ ਤੇ ਦੁਆਬੇ ਨੇ। ਉਦੋਂ ਮੰਨਿਆ ਜਾਂਦਾ ਕਿ ਸਰਕਾਰ ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਦੀ ਲਿਆਉਣ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੇ ਦਾ ਬਹੁਤ ਵੱਡਾ ਹੱਥ ਸੀ। ਹੁਣ ਉਹੀ ਮਜੀਠੀਆ ਦੋ ਹਜ਼ਾਰ ਬਾਈ ਤੋਂ ਜਿਹੜੇ ਸਿਆਸੀ ਮਾਹਰ ਕਹਿੰਦੇ ਆ ਕਿ ਇਹਨਾਂ ਦੋਹਾਂ ਦੇ ਵਿੱਚ ਜਿਹੜੇ ਰਿਸ਼ਤੇ ਵਿਗੜਨ ਲੱਗੇ ਸੁਖਬੀਰ ਸਿੰਘ ਬਾਦਲ ਤੇ ਵਿਕਰਮਜੀਤ ਮਜੀਠੀਏ ਤੇ, ਜਦੋਂ ਡਰੱਗ ਦਾ ਕੇਸ ਹੋਇਆ, ਕਈ ਹਲਕੀ ਜ਼ੁਬਾਨ ਦੇ ਵਿੱਚ ਇਹ ਵੀ ਕਹਿੰਦੇ ਆ ਕਿ ਲੋਕ ਸਮਝਦੇ ਆ, ਅਕਾਲੀ ਦਲ ਇਹ ਚੀਜ਼ ਨੂੰ ਸਮਝਣ ਲੱਗਾ ਕਿ ਵਿਕਰਮਜੀਤ ਮਜੀਠੇ ਕਰਕੇ ਜਿਹੜਾ ਸਾਡਾ ਨੁਕਸਾਨ ਕੋਝਾ ਹੋ ਰਿਹਾ, ਇਸ ਕਰਕੇ ਉਹ ਪਾਸਾ ਪਾਸੇ ਹੋਣਾ ਚਾਹੁੰਦਾ ਮਜੀਠੀਏ ਤੋਂ। ਪਰ ਦੂਜੇ ਪਾਸੇ ਵੇਖਿਆ ਜਾਵੇ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਪ੍ਰੋਟੈਸਟ ਕੀਤਾ ਜਦੋਂ ਮਜੀਠੀਆ ਅੰਦਰ ਸੀ, ਤੇ ਬੀਬੀ harsimratkaurbadal ਨੇ ਉਹਨਾਂ ਨੇ ਤਾਂ ਟੁੱਟ ਕੇ ਹੀ ਪੈ ਗਏ ਸੀ ਭਗਵੰਤ ਮਾਨ ਨੂੰ। ਉਹਨਾਂ ਨੇ ਠੋਕ ਕੇ ਗੱਲ ਆਖੀ ਸੀ ਕਿ ਭਗਵੰਤ ਮਾਨਾ, ਤੇਰੇ ਕੋਲੇ ਡੇਢ ਸਾਲ ਆ, ਜੋ ਕਰਨਾ ਕਰ ਲਾ, ਜਦੋਂ ਸਾਡੀ ਵਾਰੀ ਆਈ ਫੇਰ ਦੱਸਾਂਗੇ ਕੀ ਭਾਅ ਵਿਕਦੀ ਆ। ਤੇ ਨਾਲ ਦੀ ਨਾਲ ਬੀਬਾ harsimratkaurbadal ਨੇ ਠੋਕ ਕੇ ਬਿਆਨ ਦਿੱਤਾ ਸੀ ਕਿ ਉਦੋਂ ਵਿਦੇਸ਼ ਨਾ ਭੱਜੀ, ਡਟ ਕੇ ਸਾਹਮਣਾ ਕਰੀ ਜਿਵੇਂ ਅਸੀਂ ਕਰਦੇ ਆਂ, ਪੰਜਾਬ ਨਾ ਛੱਡੀ। ਇਹ ਗੱਲ ਬੀਬਾ ਨੇ ਜਿਹੜੀ ਬਠਿੰਡੇ ਤੋਂ ਦੋ ਹਜ਼ਾਰ ਨੌਂ ਤੋਂ ਲਗਾਤਾਰ ਪਾਰਲੀਮੈਂਟ ਚੁਣੀ ਜਾਂਦੀ ਬੀਬੀ harsimratkaurbadal ਨੇ ਮੀਡੀਆ ਦੇ ਸਾਹਮਣੇ ਭਗਵੰਤ ਮਾਨ ਹੁਣ ਦੇ ਮੌਜੂਦਾ ਮੁੱਖ ਮੰਤਰੀ ਨੂੰ ਠੋਕ ਕੇ ਬਿਆਨ ਦਿੱਤਾ ਸੀ। ਅੱਗੋਂ ਭਗਵੰਤ ਮਾਨ ਨੇ ਸਾਹ ਵੀ ਨਹੀਂ ਕੱਢਿਆ, ਉੱਕਾ ਹੀ ਬਿਆਨ ਉਹਦਾ ਸਾਹਮਣੇ।